ਡੈਡੀ ਜੀ,
ਮੈਂ ਕੰਮ ਕਰਦਾ।
ਮੈਂ ਮੇਰੇ ਨਾਲ ਖੇਡ ਲਓ।
ਮੇਰਾ ਬਹੁਤ ਕੰਮ ਆ।
ਡੈਡੀ ਜੀ, ਮੇਰੇ ਨਾਲ ਖੇਡੋ।
ਮੈਨੂੰ ਬਹੁਤ ਕੰਮ ਆ, ਮੈਂ ਕੰਮ ਕਰ ਰਿਹਾ, ਮੈਨੂੰ ਡਿਸਟਰਬ ਨਾ ਕਰੋ, ਰਾਤ ਨੂੰ ਖੇਡਾਂਗੇ।
ਡੈਡੀ ਜੀ ਕਹਿੰਦੇ ਆ ਮੇਰੇ ਫੇਰ ਖੇਡੋ, ਫੇਰ ਖੇਡੋ, ਖੇਡੇ ਵੀ ਨਹੀਂ। ਮਾਂ, ਡੈਡੀ ਕਿੱਦਾਂ ਖੇਡੂਗਾ?
ਕੀ ਬਾਰ-ਬਾਰ ਤੰਗ ਕਰੀ ਜਾਂਦੇ ਆ? ਕੰਮ ਕਰ ਰਿਹਾ, ਪਤਾ ਨਹੀਂਗਾ ਦਰਵਾਜ਼ਾ ਖੜਕਾਈ ਜਾਂਦਾ ਜਵਾਕ, ਦੇਖ ਲੈ ਇਹਨੂੰ ਦੋ ਮਿੰਟ।
ਮੰਮਾ ਜੀ, ਮੈਂ ਡੈਡੀ ਨੂੰ ਕਿਹਾ ਸੀਗਾ ਅਮ, ਅਮ, ਤੁਸੀਂ ਖੇਲੋ, ਖੇਲਣਾ ਨਹੀਂਗਾ।
ਹਾਂਜੀ। ਡੈਡੀ ਕੀ ਕਹਿੰਦੇ ਪਏ?
ਅਮ, ਅਮ, ਮੈਂ ਕੰਮ ਕਰਦਾ।
ਕਹਿੰਦਾ ਕੰਮ ਕਰਦਾ ਡੈਡੀ? ਕਹਿੰਦਾ ਚਲੋ ਫਿਰ ਜਦੋਂ ਫ੍ਰੀ ਟਾਈਮ ਹੋਊਗਾ ਡੈਡੀ ਕੋਲ ਫਿਰ ਖੇਡ ਲਓ ਕੋਈ ਨਾ।
ਹਾਂਜੀ।
ਮੰਮਾ ਨਾਲ ਖੇਡ ਲਓ ਤੁਸੀਂ।
ਖੇਡ ਲੋ।
ਆਪਾਂ ਖੇਡੀਏ? ਚਲੋ, ਦੱਸੋ ਕੀ ਖੇਡਣਾ?
ਵਾਓ।
ਕਰ ਲਿਆ ਤੁਸੀਂ?
ਹਾਂਜੀ।
ਨੇੜੇ ਆ ਜਾਓ। ਦਰਸ਼ਨ ਨੇੜੇ ਆ ਜਾਓ। ਚਲੋ ਆ ਜਾਓ। ਹਾਂਜੀ, ਆ ਜਾਓ, ਰੋਟੀ ਖਾ ਲਓ।
ਯਾਰ ਮੈਂ ਕੰਮ ਕਰਦਾ ਹਜੇ, ਨਾ ਡਿਸਟਰਬ ਕਰੋ।
ਈਰੀ।
ਵਾਹ। ਮੰਮਾ ਜੀ,
ਹਾਂਜੀ, ਇੱਥੇ ਗੋਦੀ 'ਚ ਬਹਿ ਜਾਓ।
ਮੰਮਾ ਜੀ, ਮੈਨੂੰ ਗੁਰਦੁਆਰੇ ਲੈ ਜਿਓ ਡੈਡੀ ਲੈ ਕੇ ਮੈਨੂੰ ਨੇ।
ਹਾਂਜੀ
ਮੰਮਾ ਜੀ, ਮੈਨੂੰ ਗੁਰਦੁਆਰੇ ਲੈ ਜਿਓ, ਡੈਡੀ ਲੈ ਕੇ ਨਹੀਂ ਜਾਂਦੇ।
ਹਾਂਜੀ, ਓਕੇ ਪੁੱਤ, ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਚੱਲਾਂਗੇ। ਤੁਸੀਂ ਜਾਣਾ ਮੰਮਾ ਨਾਲ? ਆਪੇ ਹੀ ਚਲੇ ਜਾਵਾਂਗੇ ਦੋਨੋਂ। ਓਕੇ।
ਮੈਂ ਤੈਨੂੰ ਦੱਸਦਾ ਕਿ ਕਦੇ ਦੁੱਖ ਨਹੀਂ ਮਾਰ।
ਹਾਂਜੀ, ਮੈਂ ਕਿਹਾ ਰੋਟੀ ਬਣ ਗਈ।
ਮੈਂ ਕਿਹਾ ਮੈਂ ਕੰਮ ਕਰ ਰਿਹਾ, ਅੜਕੇ ਨੂੰ ਹੁਣ।
ਵਾਹਿਗੁਰੂ ਵਾਹਿਗੁਰੂ। ਮੈਂ ਤਾਂ ਇਹੀ ਸੋਚਦੀ ਹਾਂ ਦਿਨ ਰਾਤ ਕਿ ਸਾਰਾ ਦਿਨ ਅਕਾਲ ਦੇ ਡੈਡੀ ਰੂਮ 'ਚ ਵੜੇ ਰਹਿੰਦੇ ਆ, ਕੰਮ ਕਰਦੇ ਰਹਿੰਦੇ ਆ, ਅਤੇ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਕਹਿ ਦਿੰਦੇ ਆ ਵੀ ਹਜੇ ਮੈਂ ਬਿਜ਼ੀ ਹਾਂ। ਅਕਾਲ ਸਿੰਘ ਵੀ ਕਿੰਨੀ ਕਿੰਨੀ ਵਾਰੀ ਦਿਨ ਦੇ ਵਿੱਚ ਜਾ ਕੇ ਡੋਰ ਨੌਕ ਕਰਦਾ ਆ, ਪਰ ਇਹ ਸੁਣਦੇ ਹੀ ਨਹੀਂ ਸਾਡੀ ਗੱਲ। ਇੱਦਾਂ ਕਿੱਦਾਂ ਚੱਲੂਗਾ? ਬੱਚੇ ਦੇ ਨਾਲ ਖੇਡਣਾ ਤਾਂ ਬਣਦਾ ਆ, ਜ਼ਰੂਰੀ ਆ ਟਾਈਮ ਸਪੈਂਡ ਕਰਨਾ ਫੈਮਿਲੀ ਦੇ ਨਾਲ ਵੀ। ਕੰਮ ਤਾਂ ਚਲੋ ਹੁੰਦੇ ਰਹਿਣਗੇ, ਤਾਂ ਸਾਰੀ ਉਮਰ ਇੱਦਾਂ ਹੀ ਚੱਲਣੇ ਆ। ਅਜੇ ਅਕਾਲ ਸਿੰਘ ਨਿੱਕਾ ਆ ਤਾਂ ਕਹਿੰਦਾ ਆ ਡੈਡੀ ਮੇਰੇ ਨਾਲ ਖੇਡੋ, ਜਦੋਂ ਵੱਡਾ ਹੋ ਗਿਆ ਫਿਰ ਥੋੜ੍ਹੀ ਕਹਿਣਾ ਵੀ ਮੇਰੇ ਨਾਲ ਖੇਡੋ ਡੈਡੀ, ਹੈ ਨਾ? ਫਿਰ ਤਾਂ ਆਪਣੇ ਆਪ 'ਚ ਬਿਜ਼ੀ ਹੋ ਜਾਂਦੇ ਨਿਆਣੇ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਟਾਈਮ ਸਪੈਂਡ ਕਰਨਾ। ਅਤੇ ਚਲੋ ਮਹਾਰਾਜ ਕਿਰਪਾ ਕਰੇ, ਸਾਡੇ ਬਾਰੇ ਵੀ ਸੋਚਣ, ਸਾਡੇ ਨਾਲ ਵੀ ਟਾਈਮ ਸਪੈਂਡ ਕਰਨ। ਚਲੋ ਰੋਜ਼ ਨਹੀਂ, ਵੀਕਐਂਡ 'ਤੇ ਇੱਕ ਇੱਕ ਦਿਨ ਹਫ਼ਤੇ ਦੇ ਵਿੱਚ ਸਾਡੇ ਨਾਲ ਇਹਨਾਂ ਨੂੰ ਟਾਈਮ ਬਿਤਾਉਣਾ ਚਾਹੀਦਾ ਆ, ਜ਼ਰੂਰੀ ਆ ਫੈਮਿਲੀ ਦੇ ਵਾਸਤੇ। ਚਾਹੇ ਘਰੇ ਬੈਠਣ, ਸਾਡੇ ਕੋਲ ਗੱਲਾਂ ਬਾਤਾਂ ਕਰਨ, ਅਕਾਲ ਸਿੰਘ ਨਾਲ ਖੇਡਣ, ਜਾਂ ਫਿਰ ਸਾਡੇ ਨਾਲ ਬਾਹਰ ਕਿਤੇ ਘੁੰਮਣ ਫਿਰਨ ਜਾਣ। ਵਧੀਆ ਲੱਗਦਾ ਸਾਰਿਆਂ ਨੂੰ ਇੱਦਾਂ ਬਾਹਰ ਇਕੱਠੇ ਜਾਣਾ। ਅਕਾਲ ਸਿੰਘ ਕਹਿੰਦਾ ਸੀ ਮਾਂ ਗੁਰਦੁਆਰਾ ਸਾਹਿਬ ਜਾਣਾ ਕੱਲ੍ਹ ਨੂੰ। ਦੇਖੋ ਹੁਣ ਅਕਾਲ ਸਿੰਘ ਦੇ ਡੈਡੀ ਜਾਂਦੇ ਨਾਲ ਜਾਂ ਸਾਨੂੰ ਫਿਰ ਇਕੱਲਿਆਂ ਨੂੰ ਜਾਣਾ ਪੈਣਾ। ਚਲੋ ਮਹਾਰਾਜ ਦੇ ਦਰਸ਼ਨ ਕਰਨੇ ਆ ਗੁਰੂ ਸਾਹਿਬ ਦੇ, ਤਾਂ ਇਕੱਲੇ ਵੀ ਚਲੇ ਜਾਵਾਂਗੇ। ਹਾਂਜੀ
ਮੰਮਾ ਜੀ, ਤੈਨੂੰ ਕੀ ਲੱਗਦਾ ਡੈਡੀ ਆਪਣੇ ਨਾਲ ਜਾਊ?
ਹਾਂ,
ਹਾਂਜੀ, ਆ ਗਏ ਤੁਸੀਂ?
ਕੀ ਕਰਾਂ, ਕੰਮ ਕਰਦਾ ਸੀ, ਕੰਪਿਊਟਰ ਖਰਾਬ ਹੋ ਗਿਆ।
ਅੱਛਾ, ਵਧੀਆ ਹੋ ਗਿਆ।
ਹੁਣ ਬਹੁਤ ਕੰਮ ਹੁੰਦਾ, ਤੁਸੀਂ ਬਹੁਤ ਡਿਸਟਰਬ ਕਰਦੇ ਹੋ।
ਇਸੇ ਬਹਾਨੇ ਸਾਡੇ ਨਾਲ ਟਾਈਮ ਸਪੈਂਡ ਹੋਊਗਾ ਹੁਣ। ਕੰਪਿਊਟਰ ਤਾਂ ਥੋੜਾ ਕੰਮ ਵੀ ਜ਼ਰੂਰੀ, ਪਰ ਇੰਨਾ ਵੀ ਨਹੀਂ ਜ਼ਰੂਰੀ, ਫੈਮਿਲੀ ਵੀ ਜ਼ਰੂਰੀ ਆ।
ਕੰਮ ਵੀ ਜ਼ਰੂਰੀ ਹੈ ਨਾ। ਘਰੇ ਹੀ ਆ ਮੈਂ,
ਘਰੇ ਰਹਿਣ ਦਾ ਤੇ ਨਾਲ ਟਾਈਮ ਸਪੈਂਡ ਕਰਨ ਦਾ ਮਤਲਬ ਯਾਨੀ ਕਿ ਡਿਫਰੈਂਟ ਆ, ਫਰਕ ਆ ਜੀ।
ਘਰੋਂ ਹੀ ਕੰਮ ਕਰਦਾ।
ਘਰੋਂ ਕੰਮ ਕਰਨ ਦਾ ਮਤਲਬ ਇਹ ਥੋੜੀ ਆ ਵੀ ਜਿੱਦਾਂ ਤੁਸੀਂ ਨਾ ਨਿਆਣੇ ਦੇ ਨਾਲ ਬੈਠ ਕੇ ਖਾਣਾ ਖਾਓ, ਨਾ ਕਿਤੇ ਆਓ ਜਾਓ, ਨਾ ਕੋਈ ਗੱਲਬਾਤ ਕਰੋ, ਬਸ ਆਪ ਦਾ ਰੂਮ ਦੇ ਵਿੱਚ ਵੜ ਕੇ ਬਹਿ ਜਾਓ। ਤੇ ਮੈਂ ਉਹ ਦੋ ਤਿੰਨ ਵਜੇ ਦੀ ਰਾਤ ਦੇ ਤੁਸੀਂ ਉੱਥੇ ਬੈਠੇ ਰਹਿਣਾ, ਦਿਨੇ ਟਾਈਮ ਨਾ ਰਾਤ ਨੂੰ। ਅਸੀਂ ਤਾਂ ਫਿਰ ਸੌਂ ਜਾਈਦਾ, ਕਿਹੜੇ ਵੇਲੇ ਗੱਲਾਂ ਕਰੀਏ ਤੁਹਾਡੇ ਨਾਲ?
ਉਹ ਕਮਾ ਅੱਜ ਕੰਮ ਬਹੁਤ ਆ, ਕੰਮ ਕਰਨਾ ਪੈਣਾ, ਘਰ ਨਹੀਂ ਚੱਲਦੇ, ਕੰਮ ਕਰਨਾ ਪੈਣਾ।
ਘਰ ਸਾਰੀ ਦੁਨੀਆ ਚਲਾਉਂਦੀ ਹੈ, ਤੁਸੀਂ ਇਕੱਲੇ ਨਹੀਂ ਚਲਾਉਣ ਲੱਗੇ। ਏਦਾਂ ਹੀ ਚੱਲਣੇ ਤਾਂ ਸਾਰੀ ਉਮਰ ਏਦਾਂ ਹੀ ਚੱਲਣੇ ਕੰਮ। ਨਿਆਣੇ ਬਾਰੇ ਵੀ ਸੋਚੋ, ਇਹਨੇ ਵੱਡਾ ਹੋ ਜਾਣਾ, ਫੇਰ ਕਦੋਂ ਟਾਈਮ ਸਪੈਂਡ ਕਰਨਾ?
ਉਹ ਡੈਡਲਾਈਨਸ ਹੁੰਦੀਆਂ, ਮੀਟਿੰਗਸ ਹੁੰਦੀਆਂ।
ਫੇਰ ਤਾਂ ਵੱਡੇ ਨਿਆਣਿਆਂ ਨਾਲ ਆਪਣਾ ਟਾਈਮ ਸਪੈਂਡ ਕਰਨਾ, ਕੱਲ੍ਹ ਨੇ ਫਰੈਂਡਾਂ ਦੋਸਤਾਂ ਮਿੱਤਰਾਂ ਨਾਲ। ਹੁਣ ਹੋਣੇ ਆ ਪੇਰੈਂਟਸ ਦੀ ਲੋੜ ਹੁੰਦੀ ਜ਼ਿਆਦਾ, ਛੋਟੇ ਬੱਚੇ ਨੂੰ ਜ਼ਿਆਦਾ ਗੱਲਾਂ ਕਰਦੇ ਹੁੰਦੇ ਨਿਆਣੇ। ਵੱਡੇ ਹੋ ਕੇ ਇੰਨਾ ਨਹੀਂ ਬੋਲਦੇ, ਘੱਟ ਬੋਲਦੇ।
ਇੱਕ ਮਿੰਟ, ਮੇਰਾ ਫੋਨ ਆ ਗਿਆ।
ਲਓ ਜੀ, ਹੋ ਗਿਆ ਨਾਟਕ ਸ਼ੁਰੂ।
Hi, hello. Yes, I'm working on it and I'll send you the file tonight. And um, yeah, ਮੈਨੂੰ ਗੱਲ ਕਰ ਲੈਣ ਦੇ। I'm yeah.
ਮੈਂ ਨਾ ਖੇਡੋ ਖੇਡ।
ਮੈਂ ਗੱਲ ਕਰ ਰਿਹਾ। Yeah, I'm uh, working on it. ਮੈਨੂੰ ਗੱਲ ਕਰ ਲੈਣ ਦੇ। Sorry, sorry. Yes, it's my child. So, yeah, I'll send you by to Karamjit ਹੁਣੇ ਹੀ ਫੋਨ ਆਇਆ, ਉਹ ਕਹਿੰਦੇ ਰਾਤ ਨੂੰ ਫਾਈਲ ਚਾਹੀਦੀ ਹੈ, ਤਾਂ ਹੁਣ ਮੈਂ ਸਾਰੀ ਰਾਤ ਕੰਮ ਕਰਨਾ, ਤੂੰ ਕਾਕੇ ਨੂੰ ਦੇਖ ਲਈ, ਮੇਰਾ ਦਰਵਾਜ਼ਾ ਨਾ ਭੰਨਿਓ।
ਹਾਂਜੀ,
ਓ ਗॉड, ਮੇਰਾ ਤਾਂ ਕੰਪਿਊਟਰ ਖਰਾਬ ਆ, ਮੈਂ ਕੀ ਕਰੂੰਗਾ ਹੁਣ?
ਬਹੁਤ ਵਧੀਆ ਹੋਇਆ ਗਿਆ ਜੀ, ਵਧਾਈਆਂ ਜੀ,
ਓਹ ਸ਼ਿਟ। ਚੱਲ ਫਿਰ ਹੁਣ ਅੱਜ
ਸ਼ੁਕਰ ਹੈ। ਚਲੋ ਸਾਡੇ ਨਾਲ ਗੱਲਾਂ ਬਾਤਾਂ ਕਰਿਓ ਅਕਾਲ ਸਿੰਘ ਨਾਲ।
ਤੁਸੀਂ ਲੱਕੀ ਹੋ ਗਏ, ਅੱਜ ਤੁਹਾਡੇ ਨਾਲ ਟਾਈਮ।
ਅਕਾਲ ਸਿੰਘ, ਡੈਡੀ ਨਾਲ ਖੇਡੋ ਹੁਣ ਤੁਸੀਂ। ਅਕਾਲ, ਭੱਜ ਕੇ ਫੜ ਲੈ ਡੈਡੀ ਨੂੰ।
ਯਾਰ ਮੈਂ ਫੋਨ ਤੋਂ ਨਹੀਂ ਕਰ ਸਕਦਾ? ਫੋਨ ਤੋਂ ਕਰ ਸਕਦਾ ਨਾ, ਪਰ ਨਹੀਂ ਚੱਲਣਾ ਨਹੀਂ, ਉਹ ਐਪ ਉੱਥੇ ਹੀ ਡੈਸਕਟਾਪ ਤੇ ਹੀ ਚੱਲਣੀ ਹੈ।
ਗੁੱਡ ਨਿਊਜ਼।
ਚਲੋ ਹੁਣ ਆਪਾਂ ਖੇਡੀਏ, ਚੱਲ ਖੇਡੀਏ।
ਚਲੋ ਅਕਾਲ, ਡੈਡੀ ਕੋਲ ਜਾਓ ਪੁੱਤ।
ਕੀ ਖੇਡਣਾ? ਯੇ ਬਾਲ ਖੇਡ। ਰਹਿਣ ਦੇ, ਖੇਡਦੇ ਆ ਕੋਈ। ਚੱਲ ਬਣਾ।
ਆ ਦੇਖ ਤੇਰਾ ਓਏ ਓਏ।
ਦੇਖੀ, ਕੈਮਰਾ ਬਣਾ ਲਈ। ਤੂੰ ਉਧਰ ਗੋਲਕੀਪਰ ਬਣ ਜਾ, ਗੋਲਕੀਪਰ ਬਣ।
ਚੱਪ।
ਪੈਨਲਟੀ ਆਪਾਂ ਖੇਡਦੇ ਆ। ਗੋਲ। ਚੱਲ ਹੁਣ ਤੂੰ ਮਾਰ। ਚੱਲ ਮੈਂ ਗੋਲਕੀਪਰ ਬਣਦਾ।
ਤੈਨੂੰ ਆਣਾ ਵਾਸਤੇ ਕਿੰਨੇ ਪੈਸੇ ਮਿਲਦੇ?
ਕਿਉਂ, ਕੀ ਗੱਲ ਪੁੱਤ?
ਕਿਆ ਡੈਡੀ ਜੀ, ਅਮ, ਤੁਸੀਂ ਪੈਸੇ ਲੈ ਲਓ, ਮੈਂ ਨਾ ਖੇਡੋ।
ਅੱਛਾ, ਤੇਰੇ ਨਾਲ ਤਾਂ ਅਸੀਂ ਫਰੀਡ ਜੀ ਖੇਡਾਂਗੇ।
ਹੈਂ?
ਸਿਰਫ ਏਦਾਂ ਨਹੀਂ ਕਿ ਅਹ, ਪੈਸੇ ਮਿਲ ਗਏ। ਵਾਹ, ਇਹ ਨਾ ਹੋਵੇ ਤੁਸੀਂ ਵੀ ਆਪਦੇ ਬੱਚਿਆਂ ਤੋਂ ਪੈਸੇ ਲੈ ਕੇ ਇਹਨਾਂ ਨਾਲ ਖੇਡੋ। ਆਪਾਂ ਤਾਂ ਮਿਲ ਗਏ ਸਾਨੂੰ ਤਾਂ, ਪਰ ਆਮ, ਆਪਾਂ ਯਾਨੀ ਕਿ ਬਿਨਾਂ ਪੈਸਿਆਂ ਤੋਂ, ਬਿਨਾਂ ਕੰਪਿਊਟਰ ਖਰਾਬ ਤੋਂ ਜਾਂ ਬਿਮਾਰ ਹੋਏ ਤੋਂ ਹੀ ਘਰੇ ਰਹਿ ਕੇ ਬੱਚਿਆਂ ਨਾਲ ਟਾਈਮ ਸਪੈਂਡ ਕਰੀਏ ਕਿ ਆਪਾਂ ਨੂੰ ਬਿਨਾਂ ਮਤਲਬ ਆ ਇਹ ਜਿਹੀਆਂ ਗੱਲਾਂ ਤੋਂ ਬਗੈਰ ਵੀ ਬੱਚਿਆਂ ਨੂੰ ਪੂਰਾ ਟਾਈਮ ਦਿਓ। ਠੀਕ ਆ, ਕੰਮ ਵੀ ਜ਼ਰੂਰੀ ਹੁੰਦਾ, ਪਰ ਵਰਕ ਲਾਈਫ ਬੈਲੈਂਸ ਉਹ ਵੀ ਜ਼ਰੂਰੀ ਹੈ। ਹੈ ਨਹੀਂ ਖੇਡੀ ਆਣਾ?
ਹਾਂ।
ਚਲੋ ਜੀ, ਆ ਲੈ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਰੇ ਕਿੱਦਾਂ ਤੁਸੀਂ? ਚੜ੍ਹਦੀ ਕਲਾ 'ਚ ਹੋ ਜੀ? ਹਾਂਜੀ, ਆਪਾਂ ਸ਼ਾਰਟ ਸਟੋਰੀ ਬਣਾਈ ਆ, ਥੋੜੇ ਦੱਸਣਾ ਕਿਵੇਂ ਲੱਗੀ, ਤੇ ਆਉਣ ਵਾਲੇ ਸਮੇਂ 'ਚ ਹੋਰ ਵਧੀਆ ਵਧੀਆ ਸਟੋਰੀਜ਼ ਬਣਾਵਾਂਗੇ, ਲਿਆਵਾਂਗੇ। ਲਾਈਕ, ਕਮੈਂਟ, ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।